ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪੰਜਾਬੀ ਹੋਮ ਟੀਵੀ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਘਰ ਵਿੱਚ ਹੀ ਆਂਵਲੇ ਦਾ ਔਰਗੈਨਿਕ ਤੇਲ ਤਿਆਰ ਕਰਾਂਗੇ। ਇਹ ਵਾਲਾਂ ਲਈ ਇੰਨਾ ਵਧੀਆ ਆ, ਤੁਸੀਂ ਇੱਕ ਵਾਰੀ ਇਹਨੂੰ ਲਾਓਗੇ, ਤੁਹਾਨੂੰ ਬਹੁਤ ਵਧੀਆ ਇਸ ਦੇ ਰਿਜ਼ਲਟ ਮਿਲਣਗੇ। ਜਿਨ੍ਹਾਂ ਦੇ ਵਾਲ ਉਮਰ ਤੋਂ ਪਹਿਲੇ ਸਫੇਦ ਹੋ ਜਾਂਦੇ ਨੇ, ਉਹ ਕਾਲੇ ਹੋ ਜਾਣਗੇ। ਜਿਨ੍ਹਾਂ ਦੇ ਵਾਲਾਂ 'ਚ ਸਿਕਰੀ ਹੈ ਜਾਂ ਵਾਲ ਬਹੁਤ ਝੜਦੇ ਨੇ, ਬਿਲਕੁਲ ਠੀਕ ਹੋ ਜਾਣਗੇ। ਇਹ ਮੇਰਾ ਅਜਮਾਇਆ ਹੋਇਆ ਤਰੀਕਾ ਆ। ਚਲੋ ਸ਼ੁਰੂ ਕਰਨੇ ਆ ਵੀਡੀਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਤੇ ਅਸੀਂ ਤੇਲ ਨੂੰ ਬਣਾਉਣ ਲਈ ਲਿਆ ਇੱਕ ਪੈਨ। ਪੈਨ ਨੂੰ ਅਸੀਂ ਗੈਸ ਦੇ ਉੱਪਰ ਰੱਖ ਦਿੱਤਾ ਆ। ਤੁਸੀਂ ਸਿਮ ਗੈਸ ਤੇ ਹੀ ਇਸ ਤੇਲ ਨੂੰ ਤਿਆਰ ਕਰਨਾ ਆ। ਜੇ ਤੁਹਾਡੇ ਕੋਲ ਲੋਹੇ ਦੀ ਕੜਾਹੀ ਜਾਂ ਪੈਨ ਆ ਤੇ ਬਹੁਤ ਵਧੀਆ, ਕਿਉਂਕਿ ਉਸ ਵਿੱਚ ਤੇਲ ਬਣਾਉਣ ਨਾਲ ਤੇਲ ਦੇ ਵਿੱਚ ਹੋਰ ਜ਼ਿਆਦਾ ਗੁਣ ਆ ਜਾਂਦੇ ਨੇ। ਤੇ ਮੇਰੇ ਕੋਲ ਲੋਹੇ ਦੀ ਕੜਾਹੀ ਨਹੀਂ ਸੀ ਤੇ ਇਸ ਕਰਕੇ ਮੈਂ ਇਸ ਨੂੰ ਸਟੀਲ ਦੇ ਪੈਨ ਵਿੱਚ ਹੀ ਬਣਾਉਣ ਲੱਗੀ ਹਾਂ। ਆਪਾਂ ਲਿਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਮੈਂ ਲਿਆ ਇੱਕ ਕੱਪ। ਇਹਨੂੰ ਫਰਾਈ ਪੈਨ ਵਿੱਚ ਪਾ ਦੇਵਾਂਗੇ। ਤੇਲ ਨੂੰ ਅਸੀਂ ਪਹਿਲੇ ਚੰਗੀ ਤਰ੍ਹਾਂ ਗਰਮ ਹੋਣ ਦਿੰਦੇ ਹਾਂ। ਜੇ ਤੁਹਾਡੇ ਕੋਲ ਓਰੀਜਨਲ ਸਰ੍ਹੋਂ ਦਾ ਤੇਲ ਹੈ ਤਾਂ ਬਹੁਤ ਵਧੀਆ ਆ, ਕਿਉਂਕਿ ਮਾਰਕੀਟ ਵਿੱਚ ਨਕਲੀ ਤੇਲ ਆਉਂਦੇ ਤਾਂ ਨਕਲੀ ਤੇਲ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ, ਕਿਉਂਕਿ ਫਿਰ ਰਿਜ਼ਲਟ ਵਧੀਆ ਨਹੀਂ ਆਉਂਦਾ। ਜੇ ਤੁਹਾਨੂੰ ਘਰੋਂ ਕਿਸੇ ਦੇ ਸਰ੍ਹੋਂ ਦਾ ਓਰੀਜਨਲ ਤੇਲ ਮਿਲਦਾ, ਤੁਸੀਂ ਉਹੀ ਇਸਤੇਮਾਲ ਕਰਨਾ ਆ। ਇਹਦੇ ਵਿੱਚ ਪਾਵਾਂਗੇ ਅਸੀਂ ਆਂਵਲੇ। ਮੈਂ ਆਂਵਲੇ ਨੂੰ ਦੋ ਦਿਨ ਪਹਿਲਾਂ ਕੱਟ ਕੇ ਫਰਿੱਜ ਵਿੱਚ ਰੱਖ ਦਿੱਤੇ ਦਾ ਸੀ ਤੇ ਇਸ ਕਰਕੇ ਇਸਦਾ ਥੋੜ੍ਹਾ ਕਲਰ ਚੇਂਜ ਹੋ ਗਿਆ। ਤੇਲ ਵਿੱਚ ਅਸੀਂ ਆਂਵਲੇ ਨੂੰ ਪਾ ਦਾਂਗੇ ਤੇ ਸਿਮ ਗੈਸ 'ਤੇ ਇਹਨੂੰ ਚੰਗੀ ਤਰ੍ਹਾਂ ਗੜਕਾਵਾਂਗੇ। ਅਸੀਂ ਉਦੋਂ ਤੱਕ ਆਂਵਲੇ ਨੂੰ ਗੜਕਾਉਣਾ ਆ ਜਦੋਂ ਤੱਕ ਇਹਦਾ ਕਲਰ ਬਿਲਕੁਲ ਵੀ ਬਲੈਕ ਨਹੀਂ ਹੋ ਜਾਂਦਾ। ਯਾਨੀ ਤੇਲ ਵਿੱਚ ਅਸੀਂ ਪਾਵਾਂਗੇ ਦੋ ਚਮਚ ਕਲੌਂਜੀ। ਕਲੌਂਜੀ ਵਾਲਾਂ ਲਈ ਬਹੁਤ ਵਧੀਆ ਹੁੰਦੀ ਹੈ, ਇਹਦੇ ਨਾਲ ਵਾਲ ਬਿਲਕੁਲ ਨਹੀਂ ਝੜਦੇ। ਤੇ ਨਾਲ ਹੀ ਪਾ ਦਾਂਗੇ ਅਸੀਂ ਅੱਧਾ ਚਮਚ ਮੇਥਰੇ। ਮੇਥਰੇ ਵਾਲਾਂ ਲਈ ਵੀ ਵਧੀਆ ਹੁੰਦੇ ਨੇ। ਇਹਨਾਂ ਸਾਰੀਆਂ ਤਿੰਨਾਂ ਚੀਜ਼ਾਂ ਨੂੰ ਅਸੀਂ ਤੇਲ ਵਿੱਚ ਚੰਗੀ ਤਰ੍ਹਾਂ ਗੜਕਾ ਲਵਾਂਗੇ। ਅਸੀਂ ਤੇਲ ਵਿੱਚ ਤਿੰਨਾਂ ਚੀਜ਼ਾਂ ਨੂੰ ਉਦੋਂ ਤੱਕ ਰਿੰਨ੍ਹਣਾ ਆ ਜਦੋਂ ਤੱਕ ਇਹਦਾ ਕਲਰ ਬਿਲਕੁਲ ਵੀ ਬਲੈਕ ਨਹੀਂ ਹੋ ਜਾਂਦਾ। ਆਪਾਂ ਇਸ ਤੇਲ ਨੂੰ ਘੱਟੋ ਘੱਟ ਸਿਮ ਗੈਸ 'ਤੇ ਪੰਦਰਾਂ ਮਿੰਟ ਤੱਕ ਗੜਕਾਉਣਾ ਆ। ਇਸ ਤੇਲ ਦੇ ਬਹੁਤ ਸਾਰੇ ਫਾਇਦੇ ਨੇ। ਜਿਨ੍ਹਾਂ ਦੇ ਵਾਲ ਉਮਰ ਤੋਂ ਪਹਿਲਾਂ ਹੀ ਚਿੱਟੇ ਹੋ ਗਏ ਨੇ, ਉਹ ਤੇਲ ਲਾਉਣਾ ਸ਼ੁਰੂ ਕਰ ਦੇਣ, ਉਹਨਾਂ ਦੇ ਵਾਲ ਕਾਲੇ ਹੋ ਜਾਣਗੇ। ਜਿਨ੍ਹਾਂ ਦੇ ਵਾਲ ਝੜਦੇ ਨੇ ਜਾਂ ਜਿਨ੍ਹਾਂ ਦੇ ਵਾਲਾਂ ਦੀ ਗਰੋਥ ਬਿਲਕੁਲ ਨਹੀਂ, ਉਹ ਵੀ ਇਸ ਤੇਲ ਨੂੰ ਲਾਉਣਾ ਸ਼ੁਰੂ ਕਰ ਦੇਣ, ਉਹਨਾਂ ਦੇ ਵਾਲ ਬਹੁਤ ਲੰਬੇ ਤੇ ਸੰਘਣੇ ਹੋ ਜਾਣਗੇ। ਜਿਨ੍ਹਾਂ ਦੇ ਵਾਲਾਂ 'ਚ ਸਿੱਕਰੀ ਹੈ ਤੇ ਇਸ ਤੇਲ ਨੂੰ ਲਗਾਉਣ ਨਾਲ ਸਿੱਕਰੀ ਵੀ ਖਤਮ ਹੋ ਜਾਏਗੀ। ਮੈਂ ਖੁਦ ਇਸ ਤੇਲ ਨੂੰ ਲਗਾਉਂਦੀ ਹਾਂ, ਮੇਰੇ ਵਾਲ ਬਹੁਤ ਕਾਲੇ ਨੇ, ਨਾ ਹੀ ਮੇਰੇ ਵਾਲਾਂ 'ਚ ਸਿੱਕਰੀ ਹੈ ਤੇ ਮੇਰੇ ਵਾਲ ਵੀ ਬਹੁਤ ਸੰਘਣੇ ਨੇ।
ਤੁਸੀਂ ਵੀ ਇਸ ਤੇਲ ਨੂੰ ਘਰੇ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਨੂੰ ਬਾਜ਼ਾਰੋਂ ਤੇਲ ਲਿਆਉਣ ਦੀ ਕੋਈ ਜ਼ਰੂਰਤ ਨਹੀਂ, ਘਰ ਦਾ ਬਣਿਆ ਤੇਲ ਬਿਲਕੁਲ ਓਰੀਜਨਲ ਹੁੰਦਾ ਆ ਅਤੇ ਮੈਂ ਤੁਹਾਨੂੰ ਤਰੀਕਾ ਦੱਸ ਦਿੱਤਾ ਆ। ਤੁਸੀਂ ਵੀ ਇਸ ਤਰੀਕੇ ਨਾਲ ਤੇਲ ਨੂੰ ਬਣਾਇਓ ਅਤੇ ਦੇਖੋ, ਤੇਲ ਸਾਡਾ ਬਣ ਗਿਆ, ਆਂਵਲਾ ਸਾਰਾ ਸਾਡਾ ਕਾਲਾ ਹੋ ਗਿਆ ਅਤੇ ਤੇਲ ਦਾ ਕਲਰ ਵੀ ਬਿਲਕੁਲ ਚੇਂਜ ਹੋ ਗਿਆ ਆ। ਜਿੰਨਾ ਅਸੀਂ ਤੇਲ ਨੂੰ ਗੜਕਾਵਾਂਗੇ, ਓਨਾ ਹੀ ਵਧੀਆ ਤੇਲ ਬਣੇਗਾ। ਤੁਸੀਂ ਇਸ ਤੇਲ ਨੂੰ ਤਿੰਨ ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਤੁਹਾਡਾ ਤੇਲ ਖਤਮ ਹੋ ਜਾਏਗਾ ਤਾਂ ਦੁਬਾਰਾ ਤੁਸੀਂ ਇਸ ਨੂੰ ਬਣਾ ਸਕਦੇ ਹੋ। ਇਸ ਤੇਲ ਨੂੰ ਆਪਣੇ ਵਾਲਾਂ ਲਈ ਕੋਈ ਵੀ ਇਸਤੇਮਾਲ ਕਰ ਸਕਦਾ, ਯਾਨੀ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਤੇਲ ਆਪਣੇ ਵਾਲਾਂ 'ਤੇ ਲਗਾ ਸਕਦੇ ਨੇ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਕਿਉਂਕਿ ਇਹਦੇ ਵਿੱਚ ਸਾਰੀਆਂ ਹੀ ਚੀਜ਼ਾਂ ਘਰ ਦੀ ਰਸੋਈ ਵਿੱਚੋਂ ਲਈਆਂ ਨੇ ਅਸੀਂ, ਅਤੇ ਤੁਹਾਨੂੰ ਪਤਾ ਹੀ ਆ, ਘਰ ਦੀ ਰਸੋਈ ਦੀਆਂ ਚੀਜ਼ਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਅਸੀਂ ਇਸ ਤੇਲ ਨੂੰ ਇੱਕ ਡੂੰਘੇ ਵਿੱਚ ਪੁਣ ਲਵਾਂਗੇ ਛਾਨਣੀ ਦੇ ਨਾਲ। ਜੇ ਤੁਸੀਂ ਇਸ ਨੂੰ ਡਾਇਰੈਕਟ ਹੀ ਕੱਪੜੇ ਦੇ ਨਾਲ ਪੁਣਨਾ ਤਾਂ ਤੁਸੀਂ ਕੱਪੜੇ ਨਾਲ ਵੀ ਪੁਣ ਸਕਦੇ ਹੋ। ਮੈਂ ਪਹਿਲਾਂ ਇਹਨੂੰ ਪੋਣੀ ਨਾਲ ਪੁਣਾਂਗੀ ਅਤੇ ਫਿਰ ਇਸ ਨੂੰ ਕੱਪੜੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਦੇ ਵਿੱਚੋਂ ਤੇਲ ਕੱਢ ਲਵਾਂਗੀ। ਤੁਸੀਂ ਪੋਣੀ ਵਿੱਚ ਪਾ ਕੇ ਚਮਚੇ ਦੇ ਨਾਲ ਦੱਬ ਦੱਬ ਕੇ ਸਾਰਾ ਤੇਲ ਇਹਦੇ ਵਿੱਚੋਂ ਕੱਢ ਲੈਣਾ ਆ ਅਤੇ ਫਿਰ ਇਸ ਆਂਵਲੇ ਨੂੰ ਤੁਸੀਂ ਇੱਕ ਕੱਪੜੇ ਵਿੱਚ ਪਾ ਕੇ ਚੰਗੀ ਤਰ੍ਹਾਂ ਨਿਚੋੜ ਲਿਓ ਤਾਂ ਕਿ ਤੇਲ ਵੇਸਟ ਬਿਲਕੁਲ ਨਾ ਜਾਏ। ਅਤੇ ਹੁਣ ਅਸੀਂ ਇਹਨੂੰ ਕੱਪੜੇ ਦੇ ਵਿੱਚ ਨਿਚੋੜਾਂਗੇ। ਕੱਪੜੇ ਦੇ ਵਿੱਚ ਪਾ ਕੇ ਨਿਚੋੜਨ ਨਾਲ ਇਹ ਆ ਕਿ ਤੇਲ ਸਾਰਾ ਹੀ ਨਿਕਲ ਜਾਏਗਾ। ਤੁਸੀਂ ਦੱਬ ਦੱਬ ਕੇ ਸਾਰਾ ਤੇਲ ਕੱਢ ਲੈਣਾ ਆ, ਤੇਲ ਨੂੰ ਬਿਲਕੁਲ ਵੀ ਵੇਸਟ ਨਹੀਂ ਜਾਣ ਦੇਣਾ। ਦੇਖੋ, ਕੱਪੜੇ ਦੇ ਵਿੱਚ ਪਾਉਣ ਨਾਲ ਸਾਡਾ ਤੇਲ ਹੋਰ ਨਿਕਲ ਆਇਆ ਅਤੇ ਹੁਣ ਅਸੀਂ ਇਸ ਨੂੰ ਇੱਕ ਬੋਤਲ ਵਿੱਚ ਪਾ ਲਵਾਂਗੇ, ਪਾ ਕੇ ਇਸ ਨੂੰ ਰੱਖ ਲਵਾਂਗੇ। ਅਤੇ ਤੁਸੀਂ ਵੀ ਇਸ ਤੇਲ ਨੂੰ ਜ਼ਰੂਰ ਬਣਾ ਕੇ ਆਪਣੇ ਸਿਰ 'ਤੇ ਲਗਾਇਓ, ਤੁਹਾਨੂੰ ਬਹੁਤ ਹੀ ਫਾਇਦਾ ਮਿਲੇਗਾ ਇਸ ਤੇਲ ਤੋਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜਿਹੜਾ ਚੈਨਲ 'ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।